ਬੇਹਿੰਮਤੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਤੇ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨੇ ਪੱਥਰਾਂ ਦੇ। ਦੋਸਤੋ, ਇਹ ਕਹਾਵਤ ਉਹਨਾਂ ਤੇ ਢੁਕਦੀ ਹੈ ਜਿਹੜੇ ਬੰਦੇ ਸੱਚੀਂ ਪੱਥਰਾਂ ਨੂੰ ਪਾੜ ਕੇ ਨਿਕਲੇ ਹੁੰਦੇ ਆ। ਸਾਡੇ ਪਟਿਆਲੇ ਜ਼ਿਲ੍ਹੇ ਦੇ ਪਿੰਡ ਸਿਰਕੱਪੜਾ ਦੇ ਵਿੱਚ ਇਦਾਂ ਦਾ ਪ੍ਰੋਜੈਕਟ ਲਾਤਾ ਵੀ ਬਾਹਰੋਂ ਆ ਕੇ ਲੋਕ ਇੱਥੋਂ ਚੀਜ਼ਾਂ ਪਰਚੇਜ਼ ਕਰ ਰਹੇ ਹੈ। ਸਾਡੇ ਪੰਜਾਬ ਦੇ ਵਿੱਚ ਬਹੁਤਾ ਅੱਜ ਕੱਲ੍ਹ ਬਾਹਰ ਜਾਣ ਦਾ ਜਿਵੇਂ ਹਨਾ ਜ਼ੋਰ ਚੱਲੀ ਜਾਂਦਾ ਹੈ। ਹਾਲਾਂਕਿ ਬਾਹਰ ਵਾਲਾ ਕੰਮ ਹੁਣ ਉਹ ਨਹੀਂ ਰਿਹਾ ਪਹਿਲਾਂ ਵਾਲਾ, ਪਰ ਫੇਰ ਵੀ ਬਾਹਰ ਜਾਣ ਵਾਲਿਆਂ ਦੀ ਜਿਹੜੀ ਲਾਈਨ ਹੈ ਉਹ ਬਹੁਤ ਲੰਬੀ ਹੈ। ਉੱਥੇ ਹੀ ਸਾਡੇ ਕੋਲ ਅੱਜ ਇੱਕ ਇਦਾਂ ਦਾ ਸ਼ਖਸ ਮੌਜੂਦ ਹੈ, ਵੀਰ ਕਮਲਵੀਰ, ਪਿੰਡ ਸਿਰਕੱਪੜੇ ਤੋਂ, ਜਿਹੜਾ ਕਿ ਜ਼ਿਲ੍ਹਾ ਪਟਿਆਲਾ ਦੇ ਵਿੱਚ ਪੈਂਦਾ ਹੈ। ਇੱਥੇ ਬਾਈ ਹੋਰਾਂ ਨੇ ਆਪਣਾ ਇੰਨਾ ਕੁ ਵਧੀਆ ਕੰਮ ਕੀਤਾ ਹੋਇਆ ਹੈ bee pollen ਦਾ। Bee pollen ਤੇ ਨਾਲ ਜਿਹੜਾ ਹੈ ਉਹ ਪਿਓਰ ਹਨੀ, ਰਾਅ ਹਨੀ ਤੁਹਾਨੂੰ ਜਿਹੜੇ ਪ੍ਰੋਵਾਈਡ ਕਰਾਉਂਦੇ ਆ, ਤੇ ਪੂਰਾ ਸਾਰਾ ਤਾਮਾ ਝਾਮਾ ਬਾਈ ਉਹਨਾਂ ਨੇ ਆਪਣਾ ਲਾਇਆ ਹੋਇਆ ਹੈ। ਪਲੱਸ ਉਹਦੇ ਨਾਲ organic ਖੇਤੀ ਵੀ ਕਰਦੇ ਆ, ਗਾਵਾਂ ਦਾ ਫਾਰਮ ਵੀ ਕੀਤਾ ਹੋਇਆ ਹੈ। ਨਿਰੀ ਕਮਾਈ ਦਾ ਸੌਦਾ ਹੈ ਉਹ। ਤੇ ਇੱਥੇ ਪੰਜਾਬ 'ਚ ਰਹਿ ਕੇ ਵੀ ਇਹ ਸਾਰਾ ਕੁਝ ਹੋ ਸਕਦਾ ਹੈ। ਤੇ ਇਹ ਨਹੀਂ ਕਿ ਉਹਨਾਂ ਕੋਲ ਬਾਹਰ ਜਾਣ ਦਾ ਮੌਕਾ ਨਹੀਂ ਸੀ, ਬਾਹਰ ਜਾਣ ਦਾ ਮੌਕਾ ਵੀ ਸੀ, ਗਏ ਵੀ ਤੇ ਫੇਰ ਵਾਪਸ ਆ ਗਏ। ਇੱਥੇ ਆਪਣਾ ਕੰਮ ਹੁਣ ਪੰਜਾਬ ਦੇ ਹੀ ਇੱਕ ਪਿੰਡ 'ਚ ਰਹਿ ਕੇ ਕਰ ਰਹੇ ਹੈ ਤੇ ਆਮ ਜ਼ਿਮੀਂਦਾਰਾ ਪਰਿਵਾਰ ਹੈ, ਕੋਈ ਬਹੁਤ ਆਪਾਂ ਐ ਨਹੀਂ ਕਹਿ ਸਕਦੇ ਕਿ ਪਿੱਛੋਂ ਜੀ ਬਹੁਤ ਲਾਟੀ ਪਰਿਵਾਰ ਸੀਗਾ ਤਾਂ ਕਰਕੇ, ਨਹੀਂ, ਇੱਕ ਸਾਦਾ ਜਿਹਾ ਪਰਿਵਾਰ ਹੈ। ਉਹਦੇ ਵਿੱਚ ਮੈਂ ਜਿਹੜੇ ਬੰਦੇ ਨੂੰ ਤੁਹਾਨੂੰ ਮਿਲਾਉਣ ਜਾ ਰਿਹਾ, ਸਾਰੀਆਂ ਗੱਲਾਂ ਬਾਈ ਹੋਰੀ ਆਪ ਦੱਸਣਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਦੱਸੋ, ਠੀਕ ਠਾਕ ਹੋ?
ਹਾਂਜੀ ਹਾਂ, ਵਧੀਆ ਜੀ।
ਅੱਛਾ ਬਾਈ ਜੀ, ਪਹਿਲਾਂ ਤੇ ਦੱਸੋ ਵੀ ਆ bee pollen ਬਾਰੇ ਥੋੜਾ ਜਿਹਾ ਚਾਨਣਾ ਪਾ ਦਿਓ ਵੀ ਇਹ ਕੰਮ ਕੀ ਆਂਦਾ ਹੈ।
Bee pollen ਬਾਰੇ ਗੱਲ ਦੱਸੀਏ ਜੀ, ਜਦੋਂ ਅਸੀਂ ਮਤਲਬ ਸ਼ੁਰੂ ਕੀਤਾ ਇਹ ਕੰਮ 2017 ਦੇ ਵਿੱਚ ਇਹ ਕਨਸੈਪਟ ਆਇਆ। ਕਰ ਤਾਂ ਪਹਿਲਾਂ ਵੀ ਲੋਕ ਥੋੜੇ ਬਹੁਤ, ਮਤਲਬ ਲਾਰਜ ਸਕੇਲ ਤੇ ਨਹੀਂ ਸੀਗਾ ਕੰਮ। 2017 ਦੇ ਵਿੱਚ ਇੰਡੀਆ ਦੇ ਵਿੱਚ ਇਹ ਸਟਾਰਟ ਹੋਇਆ ਮੇਨ ਤੋਂ, ਤੇ 2017 ਦੇ ਵਿੱਚ ਅਸੀਂ ਸ਼ੁਰੂ ਕੀਤਾ ਇਹ ਪਰਚੇਜ ਕਰਨਾ ਫਾਰਮਰ ਤੋਂ।
ਇੰਟਰੋਡਿਊਸ ਹੋਇਆ ਇੱਥੇ। ਹਾਂ।
ਅਸੀਂ ਨਾਲ ਆਪ ਵੀ ਖੁਦ ਵੀ ਪ੍ਰੋਡਿਊਸ ਕੀਤਾ ਤੇ ਲੋਕਾਂ ਨੂੰ ਦੱਸਿਆ ਵੀ, ਕਿਉਂਕਿ ਪਹਿਲਾਂ ਕੀ ਹੈ, 2017 ਤੋਂ ਪਹਿਲਾਂ ਲੋਕ ਸ਼ਹਿਦ ਇਕੱਲਾ ਐਕਸਟ੍ਰੈਕਟ ਕਰਦੇ ਸੀਗੇ।
ਹਾਂ, ਦੇਖੋ, ਪੋਲਨ ਸ਼ਬਦ ਸਾਡੇ ਵਾਸਤੇ ਵੀ ਹਜੇ ਵੀ ਨਵਾਂ ਹੀ ਹੈ, 2024 ਚੱਲੀ ਜਾਂਦਾ ਹੈ। ਵੀ ਆਮ ਐ ਵੀ ਸ਼ਹਿਦ ਹੁੰਦਾ ਹੈ, ਸ਼ਹਿਦ ਵੀ ਬਸ ਪਿਓਰ ਮਿਲ ਜੇ ਇੰਨਾ ਕੁ ਬਹੁਤ ਹੈ। ਇਹ ਪੋਲਨ ਕੀ ਹੈ, ਕਿਵੇਂ ਕੀ ਕੰਮ ਆਂਦਾ ਹੈ ਨਾ, ਉਹ ਚੀਜ਼ ਹੈ ਨਾ ਕਿਵੇਂ ਦੀ ਹੈ?
ਪੋਲਨ ਇੱਕ ਬੈਲੈਂਸਡ ਡਾਈਟ ਕਹਿ ਸਕਦੇ ਹਾਂ ਇਹਨੂੰ ਆਪਾਂ। ਜਿੱਦਾਂ ਕੋਈ ਖਿਡਾਰੀ ਹੈ ਜਾਂ ਜਿੰਮ ਵਾਲੇ, ਜਿੰਮ ਲਾਉਂਦੇ ਆ ਬੱਚੇ, ਉਹਨਾਂ ਵਾਸਤੇ ਕਾਫੀ ਇਹ ਵਧੀਆ ਚੀਜ਼ ਹੈ। ਹੁਣ ਤਾਂ ਕਾਫੀ ਮਤਲਬ ਇੰਡੀਆ ਦੇ ਵਿੱਚ ਲੋਕਾਂ ਨੂੰ ਇਹਦੀ ਨੌਲੇਜ ਵੀ ਹੋ ਗਈ। ਹੁਣ ਕਾਫੀ ਲੋਕ ਇਹਨੂੰ ਐਜ਼ ਏ ਜਿੱਦਾਂ ਹਨੀ ਖਾਂਦੇ ਆ, ਉਦਾਂ ਪੋਲਨ ਵੀ ਖਾ ਰਹੇ ਆ ਲੋਕ।
ਠੀਕ ਹੈ। ਤੇ ਤੁਹਾਨੂੰ ਇਹ ਫਿਰ ਕਿੱਥੋਂ ਸੇਧ ਆਈ ਵੀ ਯਾਰ ਮੈਂ ਇਹ ਕੰਮ ਸ਼ੁਰੂ ਕਰ ਲਵਾਂ, ਇਹਦੇ ਵਿੱਚ ਕੁਝ ਬਚੇਗਾ ਮੈਨੂੰ? ਜਾਂ ਤੁਹਾਨੂੰ ਕੋਈ ਐ ਨਹੀਂ ਲੱਗਿਆ ਸ਼ੁਰੂ 'ਚ ਵੀ ਯਾਰ ਮੈਂ ਸ਼ੁਰੂ ਕਰਨ ਲੱਗਾ ਕਿਤੇ ਜਿਵੇਂ ਗਿੱਲਾ ਪੀਣਾ ਨਾ ਪਾ ਕੇ ਬਹਿ ਜਾਵਾਂ, ਇਦਾਂ ਜਾਂ ਤਾਂ ਨਹੀਂ ਲੱਗਿਆ ਹੈਗਾ?
ਦੇਖੋ, ਸ਼ੁਰੂਆਤ ਦੇ ਵਿੱਚ ਹਰ ਇੱਕ ਕੰਮ ਜਦੋਂ ਵੀ ਤੁਸੀਂ ਸ਼ੁਰੂ ਕਰਦੇ ਹੋ, ਉਹਦੇ 'ਚ ਤੰਗੀਆਂ ਤੁਰਸੀਆਂ ਤਾਂ ਤੁਹਾਨੂੰ ਆਉਂਦੀਆਂ ਹੀ ਹੈਗੀਆਂ। ਸ਼ੁਰੂਆਤ ਦੇ ਵਿੱਚ ਅਸੀਂ ਇਹ ਪਲਾਂਟ ਲਾ ਲਿਆ ਸੀਗਾ ਤੇ ਅਸੀਂ ਫਾਰਮਰ ਨੂੰ ਇਹਦੇ ਵਾਸਤੇ ਕਿਹਾ ਵੀ ਤੁਸੀਂ ਇਹ ਪ੍ਰੋਡਕਸ਼ਨ ਕਰੋ ਇਹਦੀ।
ਬਟ ਪਹਿਲਾਂ ਜੋ ਸਾਡੇ ਤੋਂ ਆਏ ਆ beekeeping ਦੇ ਵਿੱਚ ਲੋਕ ਨਵੇਂ ਨਵੇਂ ਕਨਸੈਪਟ ਲੈ ਕੇ, ਉਹ ਕਿਆ ਕਰਦੇ ਤੇ ਆਪਣਾ ਜੋ ਉਹਨਾਂ ਨੂੰ ਪ੍ਰੋਡਿਊਸ ਕਰਨ ਦਾ ਯੰਤਰ ਹੁੰਦਾ ਉਹ ਵੇਚ ਕੇ ਲੰਘ ਜਾਂਦੇ ਤੇ ਬਾਈ ਬੈਕ ਦੀ ਗਾਰੰਟੀ ਕੋਈ ਨਹੀਂ ਦਿੰਦਾ ਸੀਗਾ। ਤੇ ਸਾਨੂੰ ਵੀ ਇਹ ਪ੍ਰੋਬਲਮ ਦਾ ਸਾਹਮਣਾ ਕਰਨਾ ਪਿਆ ਜਦੋਂ ਅਸੀਂ ਫਾਰਮਰ ਕੋਲ ਗਏ ਵੀ ਇਹ ਸਾਡਾ ਪੋਲਨ ਟਰੈਪ ਹੈ, ਤੁਸੀਂ ਦੇਖੋ ਜਦੋਂ ਤੁਸੀਂ ਪੋਲਨ ਕੱਢੋਗੇ ਪੋਲਨ ਟਰੈਪ ਤੋਂ ਬਿਨਾਂ ਤਾਂ ਨਿਕਲਣਾ ਨਹੀਂ, ਤੁਸੀਂ ਇਹ ਪੋਲਨ ਟਰੈਪ ਲਓ ਤੇ ਤੁਸੀਂ ਪ੍ਰੋਡਿਊਸ ਕਰੋ, ਅਸੀਂ ਤੁਹਾਨੂੰ ਬਾਈ ਬੈਕ ਦੀ ਗਾਰੰਟੀ ਦਿੰਦੇ ਹਾਂ। ਤੇ ਲੋਕਾਂ ਦੇ ਮਨ ਦੇ ਵਿੱਚ ਨੈਗੇਟਿਵ ਸੀਗੀ ਸੋਚ, ਉਹ ਕਹਿੰਦੇ ਤੁਸੀਂ ਤਾਂ ਟਰੈਪ ਵੇਚਣ ਆਏ ਹੋ, ਵੀ ਤੁਸੀਂ ਟਰੈਪ ਵੇਚ ਕੇ ਲੰਘ ਜਾਣਾ, ਤੇ ਸਾਡਾ ਤਾਂ ਇਹ ਮਾਲ ਪਹਿਲਾਂ ਵੀ ਅਸੀਂ 4-5 ਸਾਲ ਪਹਿਲਾਂ ਕੀਤਾ ਸੀਗਾ, ਕੋਈ ਪ੍ਰੋਪੋਲਿਸ ਜਾਲੀਆਂ ਵੇਚ ਕੇ ਸਾਨੂੰ ਚਲਾ ਗਿਆ ਸੀਗਾ। ਵੀ ਪ੍ਰੋਪੋਲਿਸ ਇੱਕ ਹੋਰ ਇਹਦੇ 'ਚ ਪ੍ਰੋਪੋਲਿਸ ਹੁੰਦਾ ਕਾਫੀ, ਇਹਦੇ Beekeeping ਹੈ ਨਾ ਜਿਹੜਾ ਇੱਕ ਜਿਹੜਾ ਹਨੀ ਹੈ ਇਹਦਾ, ਇਹ ਇੱਕ ਮਤਲਬ ਪ੍ਰਾਇਮਰੀ ਪ੍ਰੋਡਕਟ ਹੈ, ਸਭ ਤੋਂ ਸਸਤਾ ਵੀ ਕਹਿ ਸਕਦੇ ਹਾਂ ਆਪਾਂ। ਜਿਹੜਾ ਹਨੀ ਹੈ ਉਹ ਪ੍ਰਾਇਮਰੀ ਪ੍ਰੋਡਕਟ ਹੈ। ਜਿਹੜੇ ਹੋਰ ਪ੍ਰੋਡਕਟ ਹੈ ਜਿੱਦਾਂ bee pollen ਹੋ ਗਿਆ, ਵੈਕਸ ਹੋ ਗਿਆ, ਰਾਇਲ ਜੈਲੀ ਹੋ ਗਈ, ਬੀ ਵੈਨਮ ਹੋ ਗਿਆ, ਪ੍ਰੋਪੋਲਿਸ ਹੋ ਗਿਆ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਇਹ ਸਾਰੀਆਂ ਮਤਲਬ ਕੋਸਟਲੀ ਹੈ,
ਇਸੇ ਦੇ ਵਿੱਚੋਂ ਨਿਕਲਣ ਵਾਲੀਆਂ। ਇਹ ਜਿਹੜਾ ਮਧੂ ਮੱਖੀ ਪਾਲਣ ਦਾ ਕੰਮ ਹੈ, beekeeping ਜਿਹਨੂੰ ਆਪਾਂ ਕਹਿੰਦੇ ਆ, ਇਹਦੇ ਵਿੱਚੋਂ ਨਿਕਲਣ ਵਾਲੀਆਂ ਚੀਜ਼ਾਂ।
ਹਾਂਜੀ ਹਾਂਜੀ।
ਸ਼ਹਿਦ ਜਿਹੜਾ ਹੋ ਗਿਆ ਵੀ ਉਹ ਤਾਂ ਪ੍ਰਾਇਮਰੀ ਪ੍ਰੋਡਕਟ ਹੋ ਗਿਆ, ਮੁੱਢਲਾ ਪਦਾਰਥ ਹੋ ਗਿਆ।
ਮੁੱਢਲਾ ਪਦਾਰਥ ਹੋ ਗਿਆ ਜਿਹੜਾ ਆਮ ਲੋਕਾਂ ਨੂੰ ਵੀ ਆਪਾਂ ਨੂੰ
ਜਿਵੇਂ ਆਪਾਂ ਐਂ ਕਹਿ ਲਈਏ ਮੋਟੇ ਤੌਰ ਤੇ ਵੀ ਜਿਵੇਂ ਕੱਚਾ ਤੇਲ ਹੈ ਉਹਦੇ ਵਿੱਚੋਂ LPG ਨਿਕਲਦਾ ਹੈ, ਡੀਜ਼ਲ ਪੈਟਰੋਲ ਨਿਕਲਦਾ ਹੈ, ਹਨਾ। ਇਹ ਮਤਲਬ ਉਸ ਤਰ੍ਹਾਂ ਦੀ ਚੀਜ਼ ਹੋ ਗਈ, ਠੀਕ ਹੈ।
ਉਸ ਤਰ੍ਹਾਂ ਦੀ ਇਹ ਬਿਲਕੁਲ ਧੰਦਾ।
ਤੇ ਤੁਹਾਨੂੰ ਫਿਰ bee pollen ਦਾ ਸ਼ੁਰੂ ਕਰਨ ਵਾਸਤੇ ਤੁਹਾਨੂੰ ਕੋਈ ਸਟੱਡੀ ਕਰਨੀ ਪਈ ਜਾਂ ਕਿਸੇ ਨੇ ਤੁਹਾਨੂੰ ਗਾਈਡੈਂਸ ਕੀਤਾ ਇਹਦੇ ਬਾਰੇ?
ਗਾਈਡੈਂਸ ਇਦਾਂ ਮਤਲਬ ਕਿ ਜਦੋਂ ਅਸੀਂ ਇਹ ਕੰਮ 2017 ਦੇ ਵਿੱਚ ਸੋਸ਼ਲ ਮੀਡੀਆ ਤੇ ਕੰਟੈਕਟ ਹੁੰਦਾ ਮੇਰਾ ਕਿਤੇ ਸਾਊਥ ਕੋਰੀਆ ਦੇ ਵਿੱਚ, ਤੇ ਉਹ ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਪੋਲਨ ਸਾਨੂੰ ਚਾਹੀਦਾ, ਵੀ ਅਸੀਂ ਪਰਚੇਜ ਕਰਾਂਗੇ। ਤੇ ਐਦਾਂ ਗੱਲ ਚੱਲਦੀ ਰਹੀ ਹੌਲੀ ਹੌਲੀ। ਉਹ ਕਹਿੰਦੇ ਵੀ ਅਸੀਂ ਬਾਈ ਮਤਲਬ ਖਰੀਦਣ ਦੀ ਵੀ ਤੁਹਾਨੂੰ ਗਾਰੰਟੀ ਦਿੰਦੇ ਆ, ਕੋਈ ਦਿੱਕਤ ਨਹੀਂ ਹੈਗੀ। ਤੇ ਐਜ ਏ ਫੈਮਿਲੀ ਅਸੀਂ ਉਹਨਾਂ ਨਾਲ ਵਿਚਰੇ 6-7 ਮਹੀਨੇ, 2-3-4 ਵਾਰ ਘਰੇ ਆ ਕੇ ਮੀਟਿੰਗਾਂ ਹੋਈਆਂ।
ਸਾਊਥ ਕੋਰੀਆ ਦੇ ਬੰਦਿਆਂ ਨਾਲ ਓਕੇ।
ਹਾਂਜੀ, ਇੱਥੇ ਘਰੇ ਆ ਕੇ। ਉਹਨਾਂ ਨੇ ਸਾਡੇ ਨਾਲ ਮਤਲਬ ਇੱਥੇ 15-15 20-20 ਦਿਨ ਸਾਡੇ ਘਰੇ ਰਹੇ, ਉਹ ਜਾਂਚਿਆ ਉਹਨਾਂ ਨੇ ਵੀ ਹਾਂ ਠੀਕ ਹੈ ਬੰਦੇ ਕੰਮ ਕਰ ਲੈਣਗੇ। ਫਿਰ ਉਹਨਾਂ ਨੇ ਸਾਡੀ ਹੈਲਪ ਵੀ ਬਹੁਤ ਕੀਤੀ ਹੈ, ਇਹੋ ਜਿਹੀ ਗੱਲ ਨਹੀਂ ਮੈਂ ਕਹਿੰਦਾ, ਅੱਜ ਵੀ ਉਹਨਾਂ ਦੀ ਪਿੱਠ ਸੁਣਦੀ ਹੈ। ਤੇ ਉਹ ਕਹਿੰਦੇ ਵੀ ਅਸੀਂ ਉਸ ਟਾਈਮ 2017 ਦੇ ਵਿੱਚ ਕੀ ਸੀਗਾ, ਹਨੀ ਦੇ ਰੇਟਾਂ ਦੇ ਵਿੱਚ ਸਲੰਪ ਆਇਆ ਹੋਇਆ ਸੀਗਾ, ਮਤਲਬ ਪ੍ਰਾਈਸ ਬਹੁਤ ਘੱਟ ਸੀਗੇ,
ਪ੍ਰੋਡਕਸ਼ਨ ਕਾਸਟ ਤੋਂ ਵੀ ਘੱਟ ਸੀਗਾ।
ਪ੍ਰੋਡਕਸ਼ਨ ਕੋਸਟ ਤੋਂ ਵੀ ਉਹਦੇ ਰੇਟ ਘਟੇ ਹੋਏ ਤੇ। ਤੇ bee pollen ਹੈ ਜਿਹੜਾ ਇੱਕ ਉਸ ਟਾਈਮ ਇੱਕ ਇਹੋ ਜਿਹਾ ਬਣ ਕੇ ਆਇਆ ਸਾਡੇ ਕੋਲੇ ਜੋ beekeeping ਨੂੰ ਬਚਾ ਸਕਦਾ ਸੀਗਾ। ਜਦੋਂ ਅਸੀਂ ਪਹਿਲੇ ਸਾਲ 900 ਕਿਲੋ ਹੋਇਆ, ਤੁਸੀਂ ਮੰਨੋਗੇ ਵੀ 900 ਕਿਲੋ ਅਸੀਂ Export ਕੀਤਾ ਜੀ। ਤੇ ਉਸ ਤੋਂ ਨੈਕਸਟ ਈਅਰ 300 ਕੁਇੰਟਲ ਜੀ, ਇੱਕ ਸਾਲ ਦੇ ਵਿੱਚ।
ਪਹਿਲਾਂ ਤੁਹਾਡੇ ਕੋਲ 1 ਟਨ ਵੀ ਪੂਰਾ ਨਹੀਂ ਹੋਇਆ, then ਤੁਸੀਂ ਫਿਰ
ਨੈਕਸਟ ਈਅਰ 30 ਟਨ ਗਿਆ ਇੱਕ ਸਾਲ ਦੇ ਵਿੱਚ। ਮਤਲਬ ਲੋਕਾਂ ਨੇ ਪਹਿਲੇ ਸਾਲ ਤਾਂ ਸਾਡੇ ਤੇ ਵਿਸ਼ਵਾਸ ਨਹੀਂ ਕੀਤਾ। ਜਦੋਂ ਅਸੀਂ 10-10 ਕਿਲੋ ਵੀ 200-200 ਕਿਲੋਮੀਟਰ, 300-300 ਕਿਲੋਮੀਟਰ ਜਾ ਕੇ 10-10 ਕਿਲੋ ਪੋਲਨ ਜਦੋਂ ਪ੍ਰੋਡਿਊਸ ਕਰਦੇ ਤੇ ਫਾਰਮਰ, ਅਸੀਂ ਉਹਨਾਂ ਦਾ ਚੱਕਿਆ। ਉਸ ਟਾਈਮ ਅਸੀਂ 270 ਰੁਪਏ ਪਰਚੇਜ ਕੀਤਾ ਸੀਗਾ ਫਾਰਮਰ ਤੋਂ।
ਤੇ 270 ਰੁਪਏ ਜੇ ਅਸੀਂ 10 ਕਿਲੋ 2700 ਰੁਪਏ ਦਾ ਖਰੀਦਦੇ ਹਾਂ ਤਾਂ 5000 ਰੁਪਏ ਉਹਦੇ ਤੇ ਖਰਚਾ ਦਾ ਚੱਕਣ ਦਾ। ਇਹ 300 ਕਿਲੋਮੀਟਰ ਤੁਸੀਂ ਜਾਓਗੇ, ਤੁਸੀਂ ਆਪ ਮੰਨ ਕੇ ਤੁਰੋ ਡੀਜ਼ਲ ਹੋਰ ਟੋਲ ਟੈਕਸ ਹੋ ਗਏ, ਇੰਨਾ ਖਰਚਾ ਪੈਂਦਾ ਸੀਗਾ ਜੀ।
ਤੇ ਮੈਂ ਦੱਸ ਦਵਾਂ ਦੋਸਤੋ, ਇਹ ਬਾਈ ਹੋਰਾਂ ਦਾ ਪੂਰੇ ਇੰਡੀਆ ਦੇ ਵਿੱਚ ਇੱਕੋ ਇੱਕ ਇਦਾਂ ਦਾ ਪਲਾਂਟ ਹੈ ਜਿਹੜਾ bee pollen Export ਕਰਦਾ। ਵੈਸੇ ਤਾਂ ਬਾਈ ਹੋਰੀ ਕਹਿੰਦੇ ਆ ਵੀ ਤਕਰੀਬਨ ਵਰਲਡ ਲੈਵਲ ਤੇ ਇਹੋ ਕਹਿੰਦੇ ਆ ਵੀ ਇੰਨਾ ਕੁ ਵਧੀਆ ਸੈਟਅਪ ਜਿਹੜਾ ਕਿਸੇ ਨੇ ਲਾਇਆ ਹੋਇਆ ਉਹ ਇਹਨਾਂ ਨੇ ਹੀ ਲਾਇਆ ਹੋਇਆ ਵਰਲਡ ਲੈਵਲ ਤੇ, ਪਰ ਪੂਰੇ ਇੰਡੀਆ ਦੇ ਵਿੱਚ ਤਾਂ ਇਦਾਂ ਦਾ ਪਲਾਂਟ ਹੀ ਹੈ ਨਹੀਂ ਕੋਈ ਵੀ, ਵੀ ਜਿੱਥੇ bee pollen Export ਹੁੰਦਾ ਹੋਏ ਜਿੱਥੋਂ। ਤੇ ਬਾਈ ਹੋਰਿਆਂ ਕੋਲੇ ਇੱਥੇ ਪਿੱਛੇ ਆ bee pollen ਪਿਆ, ਇਹਨੂੰ ਇਹ ਪ੍ਰੋਸੈਸ ਕਰਕੇ ਚੰਗੀ ਤਰ੍ਹਾਂ ਵੈਕਿਊਮ ਬੈਗ ਦੇ ਵਿੱਚ ਪਾ ਕੇ Export ਕਰਨ ਲਈ ਤਿਆਰ ਕਰਕੇ ਰੱਖਦੇ ਆ ਤੇ ਟੰਨਾਂ ਦਾ ਟਨ ਇੱਥੋਂ Export ਹੋ ਕੇ ਜਾਂਦਾ ਵੀ ਹੈ ਬਾਈ ਹੋਰਾਂ ਦਾ। ਇਹ ਮਤਲਬ ਇੱਕ ਪੰਜਾਬ ਦੇ ਪਿੰਡ 'ਚ ਹੋ ਰਿਹਾ ਹੈ, ਉਹ ਬੰਦਾ ਕਰ ਰਿਹਾ ਹੈ ਜਿਹਦੇ ਕੋਲ ਬਾਹਰ ਜਾਣ ਦਾ ਮੌਕਾ ਵੀ ਸੀ, ਬਾਹਰ ਗਏ ਵੀ ਆ। ਹੁਣ ਉਹ ਵੀ ਗੱਲ ਜਾਣਾਂਗੇ ਬਾਈ, ਉਹ ਵੀ ਦੱਸੋ ਫਿਰ ਕਿਵੇਂ ਸੀਗੀ ਗੱਲ, ਹਨਾ?
ਗੱਲ ਇਦਾਂ ਜੀ, ਦੇਖੋ ਲੈ ਕੇ ਜਾਣ ਵਾਲੀਆਂ ਮੱਖੀਆਂ ਹੀ ਹੈ, ਸ਼ਹਿਦ ਦੀਆਂ ਮੱਖੀਆਂ ਹੀ ਆ, ਹਾਂਜੀ ਸਿੱਧੀ ਗੱਲ ਹੈ।
ਠੀਕ ਹੈ।
2019 ਦੇ ਵਿੱਚ ਐਪੀਮੋਂਡੀਆ ਇੱਕ ਨਾ ਇੰਟਰਨੈਸ਼ਨਲ ਸੰਸਥਾ ਜੀ, ਉਹ ਮਤਲਬ ਸੈਮੀਨਾਰ ਕਰਾਉਂਦੀ ਆ ਵਰਲਡ ਲੈਵਲ ਤੇ, ਕਦੇ ਕਿਸੇ ਕੰਟਰੀ 'ਚ ਕਦੇ ਕਿਸੇ ਕੰਟਰੀ 'ਚ। ਤੇ 2019 ਦੇ ਵਿੱਚ ਇਹ ਸੁਭਾਗਾ ਮੌਕਾ ਕੈਨੇਡਾ ਦੇ ਵਿੱਚ ਆ ਗਿਆ ਜੀ।
ਅੱਛਾ।
ਤੇ ਪੰਜਾਬੀ ਜਿਹੜੇ ਆਪਣੀ ਹਾਂ, ਤੇ ਆਪਾਂ ਸੋਚਦੇ ਹਾਂ ਵੀ ਜੇ ਕੈਨੇਡਾ ਯਾਰ ਬਣ ਜੇ ਕੰਮ, ਉਹਦੇ ਵਰਗੀ ਗੱਲ ਨਹੀਂ।
ਬਹੁਤਾ ਪੰਜਾਬ ਕੈਨੇਡਾ ਨੂੰ ਹੀ ਜਾਂਦਾ।
ਚਲੋ ਮੇਰੇ ਦਿਮਾਗ 'ਚ ਵੀ ਆਈ ਗੱਲ ਵੀ ਯਾਰ ਇੱਥੇ ਕੀ ਹੈ, ਆਪਾਂ ਵੀ ਵਗਦੀ ਗੰਗਾ 'ਚ ਆਪਾਂ ਵੀ ਹੱਥ ਧੋ ਲੈਂਦੇ ਹਾਂ।
ਹਾਂ
2019 ਦੇ ਵਿੱਚ ਕੀ ਹੋਇਆ, ਉਹ ਮੈਂ ਉਹਨਾਂ ਨੂੰ ਉਹਨਾਂ ਦੀ ਫੀਸ ਭਰੀ ਸੈਮੀਨਾਰ ਦੀ ਉਹਦੀ, ਤੇ ਉਹ ਮੈਨੂੰ ਇਨਵੀਟੇਸ਼ਨ ਲੈਟਰ ਆ ਗਿਆ। ਕਾਫੀ ਬੀਕੀਪਰ ਨੂੰ ਆਏ ਸੀਗੇ ਪੰਜਾਬ ਦੇ ਵਿੱਚ। ਮੈਂ ਗਿਆ ਉੱਥੇ, ਉੱਥੇ ਵੀ ਮਤਲਬ ਦੇਖਿਆ ਮੈਂ ਸਾਰਾ ਕੁਝ ਠੀਕ ਹੈ, ਚਲੋ ਰਹਿਣ ਵਾਸਤੇ ਵਧੀਆ ਕੰਟਰੀ ਆ, ਆਪਾਂ ਮਾੜਾ ਨਹੀਂ ਕਹਿੰਦੇ, ਕਿ ਜਿੱਦਾਂ ਕਾਫੀ ਲੋਕ ਜਾ ਕੇ ਆਉਂਦੇ ਆ।
ਸਾਡੇ ਬਹੁਤ ਬੰਦਿਆਂ ਨੂੰ ਰੁਜ਼ਗਾਰ ਵੀ ਦਿੱਤਾ ਹੈ ਭਾਈ, ਇਹੋ ਜਿਹੀ ਗੱਲ ਨਹੀਂ।
ਬਿਲਕੁਲ ਬਿਲਕੁਲ। ਪਰ ਮੈਂ ਉੱਥੇ ਦੇਖਿਆ, ਉੱਥੇ ਮੇਰੀ ਉੱਥੋਂ ਦੇ ਲੋਕਲ ਬੀਕੀਪਰ ਹੈ ਉਹਦੇ ਨਾਲ ਮੀਟਿੰਗ ਹੋਈ ਤੇ ਉਹਨਾਂ ਨਾਲ ਅਸੀਂ ਵਧੀਆ ਪ੍ਰੇਮ ਪਿਆਰ ਪੈ ਗਿਆ ਸਾਡਾ। ਬਾਅਦ ਚ ਸਾਡੀ ਫੋਨ ਤੇ ਗੱਲਬਾਤ ਵੀ ਹੁੰਦੀ ਰਹੀ। ਪਹਿਲਾਂ ਮੈਂ ਸੋਚਦਾ ਸੀਗਾ ਵੀ ਹੁਣ ਵਿਜ਼ਟਰ ਵੀਜ਼ੇ ਤੇ ਐਂਟਰੀ ਲੱਗ ਗਈ, ਆਪਾਂ ਨਾ ਵਾਪਸ ਮੁੜੀਏ।
ਹਾਂ ਹਾਂ ਹਾਂ, ਮੈਕਸਿਮਮ ਇਹੀ ਸੋਚਦੇ ਆ।
ਹਾਂਜੀ, ਮੈਂ ਇਹ ਸੋਚਿਆ ਵੀ ਹੈ। ਮੈਂ ਇੱਕ ਵਾਰ ਸਿਮ ਮੋਬਾਈਲ ਦੇ ਕੱਢ ਵੀ ਦਿੱਤੇ ਸੀਗੇ, ਮੇਰਾ ਇੱਕ ਹੋਰ ਫਰੈਂਡ ਸੀਗਾ ਨਾਲ, ਮੈਂ ਉਹਨੂੰ ਸਿਮ ਦੇਣ ਲੱਗਿਆ ਸੀਗਾ, ਤੂੰ ਲੈ ਜਾ ਭਾਈ, ਵੀ ਛੋਟਾ ਭਰਾ ਉੱਥੇ ਹੈਗਾ ਉਹ ਕੰਮ ਕਰ। ਜਿੱਦਾਂ ਸਾਡਾ ਇੱਥੇ ਸੈਟਅਪ ਇਹ 2017 ਦੇ ਵਿੱਚ ਲੱਗ ਚੁੱਕਾ ਸੀਗਾ। ਫਿਰ ਮੇਰੇ ਦਿਮਾਗ 'ਚ ਆਇਆ ਵੀ ਕੰਮ ਸਟਾਰਟ ਕੀਤਾ ਹੋਇਆ ਵੀ ਨਹੀਂ, ਆਪਾਂ ਵਾਪਸ ਚੱਲਦੇ ਹਾਂ ਇੱਕ ਵਾਰ। ਮੈਂ 20 ਕੁ ਦਿਨ ਬਾਅਦ ਵਾਪਸੀ ਦੀ ਟਿਕਟ ਆਲਰੇਡੀ ਹੈਗੀ ਸੀਗੀ ਤੇ ਮੈਂ ਵਾਪਸ ਆ ਗਿਆ। ਉਹ ਤੋਂ ਬਾਅਦ ਫਿਰ ਦੁਬਾਰੇ ਗੱਲਾਂ ਚੱਲਦੀਆਂ ਰਹੀਆਂ, ਚੱਲਦੀਆਂ ਰਹੀਆਂ ਉਹਨਾਂ ਨਾਲ। ਕਰੋਨਾ ਦਾ ਸਮਾਂ ਆ ਗਿਆ ਤੇ ਉਹ ਕਹਿੰਦੇ ਵੀ ਕਰੋਨਾ ਕਰਕੇ, ਉਹ ਕਹਿੰਦੇ ਵੀ ਅਸੀਂ ਤੈਨੂੰ ਬੁਲਾਵਾਂਗੇ, ਜਿਹੜਾ ਅੰਗਰੇਜ਼ ਬੀਕੀਪਰ ਸੀਗਾ ਸਾਡਾ।
ਅੱਛਾ।
ਮੇਰਾ ਮਿੱਤਰ ਸੀਗਾ, ਐਡਵਰਡ ਅੰਗਰ ਹੈ ਉਹਦਾ ਨਾਂ ਜੀ, ਬੀ ਵਾਈਸ ਹਨੀ ਫਾਰਮ ਦੇ ਨਾਂ ਤੇ ਉਹਨਾਂ ਦਾ ਫਾਰਮ ਹੈ। ਤੇ 2021 ਦੇ ਵਿੱਚ ਉਹਨਾਂ ਦਾ ਮੈਨੂੰ ਮੈਸੇਜ ਆਉਂਦਾ, ਕਹਿੰਦੇ ਵੀ ਮੈਂ ਇੱਕ ਇਮੀਗ੍ਰੇਸ਼ਨ ਏਜੰਟ ਲੱਭ ਲਿਆ ਤੇਰੇ ਵਾਸਤੇ, ਤੁਹਾਡੇ ਪੰਜਾਬ ਦਾ ਹੀ ਹੈ ਕਹਿੰਦੇ, ਤੇ ਐਜ਼ ਏ ਮੈਨੇਜਰ beekeeping ਚ। 7 ਅਪ੍ਰੈਲ 2022 ਨੂੰ ਮੈਂ ਕੈਨੇਡਾ ਮੂਵ ਹੋ ਗਿਆ ਇੱਧਰੋਂ ਪਰਮਾਨੈਂਟਲੀ, ਵੀ ਆਪਾਂ ਹੁਣ ਮੁੜ ਕੇ ਹਾਂਜੀ, ਮੇਰਾ ਮਨ ਨਹੀਂ ਲੱਗਿਆ ਜੀ, ਕਿਉਂਕਿ ਪਤਾ ਕੀ ਹੈ, ਜਦੋਂ ਬੰਦਾ ਇੱਕ ਕੰਮ ਕਰਵਾਉਣ ਵਾਲਾ ਹੁੰਦਾ, ਇੱਕ ਬੰਦਾ ਕੰਮ ਕਰਨ ਵਾਲਾ ਹੁੰਦਾ।
ਮੁੜਨਾ ਨਹੀਂ ਹੈਗਾ।
ਇੱਥੇ ਮੈਂ ਕੰਮ ਨਹੀਂ ਕੀਤਾ ਸੀਗਾ ਫਾਲਤੂ, ਆਪਾਂ ਝੂਠ ਨਹੀਂ ਬੋਲਦੇ ਹੈਗੇ। ਉੱਥੇ ਜਾ ਕੇ ਆਪਾਂ ਨੂੰ ਕਰਨਾ ਪਿਆ ਜੀ।
ਕਰਨਾ ਪਿਆ।
ਕਰਦੇ ਇੱਥੇ ਵੀ ਹੈਗੇ ਆ ਬੀਕੀਪਿੰਗ, ਜਦੋਂ ਤੁਸੀਂ ਆਪਣਾ ਕੰਮ ਕਰਦੇ ਹੋ ਉਹ ਗੱਲ ਹੋਰ ਹੁੰਦੀ ਹੈ।
ਇੱਥੇ ਤੁਸੀਂ ਆਪ ਮਾਲਕ ਬਣ ਕੇ ਕੰਮ ਕਰਦੇ ਹੋ।
ਨਹੀਂ ਨਹੀਂ, ਵੈਸੇ ਵੀ ਜਦੋਂ ਤੁਸੀਂ ਆਪਣਾ ਕੰਮ ਕਰਦੇ ਹੋ ਨਾ ਕੋਈ ਵੀ, ਉੱਥੇ ਗੱਲ ਹੋਰ ਹੁੰਦੀ ਹੈ। ਜਦੋਂ ਤੁਸੀਂ ਕਿਸੇ ਦੇ ਅੰਡਰ ਕੰਮ ਕਰਦੇ ਹੋ, ਫੇਰ ਗੱਲ ਹੋਰ ਹੁੰਦੀ ਹੈ। ਏਜ ਡਿਫਰੈਂਸ ਲਾ ਲਓ, ਤੇ ਮੈਨੂੰ ਪਸੰਦ ਨਹੀਂ ਆਇਆ ਜੀ। ਦੋ ਤਿੰਨ ਵਾਰੀ ਉਹਨਾਂ ਨੇ ਮੈਨੂੰ ਕੋਈ ਕੰਮ ਪਿੱਛੇ ਬੋਲਿਆ ਵੀ ਕੁਝ। ਮੈਂ ਕਿਹਾ ਯਾਰ ਨਹੀਂ ਵੀ ਆਪਣੇ ਵੱਸ ਦੀ ਗੱਲ ਨਹੀਂ ਹੈਗੀ ਇਹ। ਫਿਰ ਆਪਾਂ ਉੱਥੋਂ ਜੂਨ 2022 ਦੇ ਵਿੱਚ ਮੈਂ ਉੱਥੋਂ ਅਪ੍ਰੈਲ 'ਚ ਗਏ, 15 ਜੂਨ ਨੂੰ ਮੈਂ ਵਾਪਸ ਦੀ ਟਿਕਟ ਕਰਾ ਕੇ।
ਅਪ੍ਰੈਲ 'ਚ ਗਏ ਹੋ? ਠੀਕ ਹੈ। ਹੁਣ ਤੁਹਾਨੂੰ ਇਸ ਚੀਜ਼ ਦਾ ਪੂਰਾ ਤਜਰਬਾ ਹੈ ਵੀ ਉੱਥੇ ਕਿੰਨੀ ਕਮਾਈ ਹੁੰਦੀ ਸੀ ਤੇ ਇੱਥੇ ਤੁਸੀਂ ਆਪਣੇ ਇਸ ਪ੍ਰੋਜੈਕਟ ਤੋਂ ਕਿੰਨੀ ਕਮਾਈ ਕਰ ਲੈਂਦੇ ਹੋ, ਕਿੰਨਾ ਕੁ ਫਰਕ ਹੈ ਉਸ ਚੀਜ਼ ਦਾ?
ਦੇਖੋ, ਫਰਕ ਐਦਾਂ ਜੀ, ਮੰਨ ਕੇ ਚੱਲੋ ਕਿ ਮਹੀਨੇ ਦਾ ਮੈਨੂੰ 1000 1100 ਡਾਲਰ ਬਣਦਾ ਸੀਗਾ, ਜਿਹੜਾ ਇੰਡੀਆ ਦੇ ਜੇ ਆਪਾਂ ਕਨਵਰਟ ਕਰੀਏ 60 62 ਕੁ ਹਜ਼ਾਰ ਬਣਦਾ ਜੀ।
ਤੇ ਇੱਥੇ ਫਿਰ?
ਇੱਥੇ ਉੱਥੇ ਨਾਲੋਂ ਠੀਕ ਹੈ।
ਠੀਕ ਹੈ। ਇੱਥੇ ਮਤਲਬ ਉੱਥੇ ਨਾਲੋਂ ਡਬਲ ਇੱਥੇ ਕਰ ਲੈਂਦੇ ਹੋ ਮੰਥਲੀ?
ਨਾਲੇ ਆਪਣੇ ਪਰਿਵਾਰ ਦੇ ਵਿੱਚ ਹੈ ਜੀ। ਹਾਂਜੀ।
ਠੀਕ ਹੈ। ਮਤਲਬ ਕਿ ਇੱਥੇ ਨਾਲੇ ਆਪਣੇ ਪਰਿਵਾਰ ਚ ਆ, ਨਾਲੇ ਆਪਣਾ ਕੰਮ ਹੈ, ਨਾਲੇ ਫਿਰ ਬਈ ਜਿਹੜਾ ਉੱਥੇ ਬੀ ਕੀਪਿੰਗ ਹੁੰਦੀ ਹੈ ਤੇ ਇੱਥੇ ਬੀ ਕੀਪਿੰਗ ਹੁੰਦੀ ਹੈ, ਉਹਦੇ 'ਚ ਫਰਕ ਹੋਣਾ ਉੱਥੇ ਤਾਂ, ਕਿਉਂਕਿ ਮੇਰੇ ਖਿਆਲ ਮੌਸਮ ਇੰਨਾ ਅਨੁਕੂਲ ਨਹੀਂ ਹੋਣਾ।
ਮੇਨ ਇਹ ਵੀ ਰੀਜ਼ਨ ਰਿਹਾ ਮੇਰੇ ਵਾਪਸ ਆਉਣ ਦਾ, ਕਿਉਂਕਿ ਉੱਥੇ ਕੰਮ ਜਿਹੜਾ ਬੀ ਕੀਪਿੰਗ ਦਾ ਉਹ 4-5 ਮਹੀਨੇ ਹੀ ਹੈ ਜੀ। ਐ ਮੰਨ ਕੇ ਚੱਲੋ ਤੁਸੀਂ ਮਈ ਤੋਂ ਲੈ ਕੇ ਅਗਸਤ ਤੱਕ ਹੈ ਬਸ। ਤੇ ਉਹ ਉਹਨਾਂ ਨੇ ਮੈਨੂੰ ਇਹ ਵੀ ਕਿਹਾ ਸੀਗਾ ਵੀ 3-4 ਮਹੀਨੇ ਅਸੀਂ ਤੁਹਾਨੂੰ ਕੰਮ ਦੇ ਸਕਦੇ ਹਾਂ, ਉਹ ਤੋਂ ਬਾਅਦ ਤੁਹਾਨੂੰ ਕੰਮ ਕਿਤੇ ਹੋਰ ਕਰਨਾ ਪਊਗਾ।
ਠੀਕ ਹੈ। ਫਿਰ ਇੱਥੇ ਮਤਲਬ ਇਹ ਬੀ ਕੀਪਿੰਗ ਵਾਸਤੇ ਮੌਸਮ ਅਨੁਕੂਲ ਹੈ ਆਪਣੇ, ਹਨਾ, ਇੰਡੀਆ ਦੇ ਵਿੱਚ?
ਇੱਥੇ ਬੀ ਕੀਪਿੰਗ ਵਾਸਤੇ ਅਨੁਕੂਲ ਵੀ ਹੈ। ਹੁਣ ਜਿਹੜੀ ਮੇਨ ਪ੍ਰੋਬਲਮ ਆ ਰਹੀ ਹੈ ਬੀ ਕੀਪਿੰਗ ਦੇ ਵਿੱਚ ਇੱਥੇ ਸਪਰੇਆਂ, ਜਿਹੜੀ ਪੈਸਟੀਸਾਈਡ ਸਪਰੇਅ ਹੈ ਉਹ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਆਪਣੇ ਪੰਜਾਬ 'ਚ ਤਾਂ ਹੱਦ ਨਾਲੋਂ ਵੱਧ ਹੈ ਜੀ। ਅੱਛਾ। ਪਹਿਲਾਂ ਕਿਆ ਹੁੰਦਾ ਤਾ, ਕਣਕ ਤੇ ਕੋਈ ਸਪਰੇਅ ਨਹੀਂ ਕਰਦਾ ਸੀਗਾ। ਹੁਣ ਤੇਲੇ ਦੀਆਂ ਚਾਰ ਚਾਰ ਸਪਰੇਆਂ ਤਿੰਨ ਤਿੰਨ ਕਰ ਰਹੇ ਆ ਲੋਕ।
ਹੁੰਦੀ ਆ ਬਈ, ਹਾਂ।
ਦੇਖੋ ਫਿਰ ਉਹੀ ਗੱਲ ਹੈ ਵੀ ਬਿਮਾਰੀਆਂ ਵੀ ਤਾਂ ਹੀ ਵਧ ਰਹੀਆਂ।
ਤੇ ਬਾਈ ਤੁਸੀਂ ਤੇ organic ਕਣਕ ਦਾ ਵੀ ਕਰ ਰਹੇ ਹੋ ਹਨਾ, ਤੁਸੀਂ ਪੰਜਾਬ ਐਗਰੋ ਨਾਲ ਜੁੜੇ ਹੋਏ ਹੋ।
ਜੀ ਜੀ।
ਕਿਉਂਕਿ organic ਦੇ ਨਾਂ ਤੇ ਵੀ ਬਹੁਤ ਵੱਡਾ ਧੰਦਾ ਚੱਲੀ ਜਾਂਦਾ ਹੈ, ਕਿਉਂਕਿ ਕਹਿਣ ਨੂੰ organic ਹੁੰਦਾ ਹੈ ਪਰ ਉਹ ਮਤਲਬ ਪੈਸਟੀਸਾਈਡ ਨਾਲ ਤਿਆਰ ਕੀਤੀਆਂ ਹੋਈਆਂ ਚੀਜ਼ਾਂ ਹੁੰਦੀਆਂ ਪਰਦੇ ਦੇ ਵਿੱਚ।
ਬਿਲਕੁਲ।
ਪਰ ਬਾਈ ਹੋਰਾਂ ਦਾ ਜਿਹੜਾ ਕੰਮ ਹੈ ਉਹ ਕੋਈ ਪਰਦੇ ਵਾਲਾ ਨਹੀਂ ਹੈਗਾ। ਪੰਜਾਬ ਐਗਰੋ ਵਾਲੇ ਆ ਕੇ ਬਕਾਇਦਾ ਟਾਈਮ ਟੂ ਟਾਈਮ ਉਹਨੂੰ ਚੈੱਕ ਕਰਦੇ ਆ। ਪਿਛਲੇ 5-6 ਸਾਲਾਂ ਤੋਂ ਬਾਈ ਹੋਰੀ ਜੁੜੇ ਹੋਏ ਆ ਉਸ ਚੀਜ਼ ਨਾਲ ਤੇ ਬਿਲਕੁਲ ਉਹਨਾਂ ਤੋਂ ਰਿਕਮੈਂਡਡ ਚੀਜ਼ਾਂ ਹੀ ਆਪਣੀ ਫਸਲ ਦੇ ਵਿੱਚ ਪਾਉਂਦੇ ਆ। ਸੋ ਜੇ ਤੁਹਾਨੂੰ ਕੋਈ ਵੀ organic ਚੀਜ਼ ਦੇ ਨਾਲ ਰਿਲੇਟਡ ਗੱਲ ਕਰਨੀ ਹੋਏ ਤਾਂ ਬਾਈ ਹੋਰਾਂ ਦੀ ਰਾਏ ਲੈ ਸਕਦੇ ਹੋ। ਜਿਹੜੇ ਇਹਨਾਂ ਕੋਲ ਪ੍ਰੋਡਕਟ ਹੈਗੇ ਆ ਉਹ ਵੀ ਤੁਹਾਨੂੰ ਇਹ ਦੇ ਦੇਣਗੇ। ਵੀਰ ਕਮਲਵੀਰ ਹੋਰਾਂ ਦਾ ਇੱਕ ਜਿਹੜਾ ਆਨਲਾਈਨ ਪਲੇਟਫਾਰਮ ਵੀ ਹੈਗਾ ਆਪਣਾ, ਇਹਨਾਂ ਦੀ ਵੈਬਸਾਈਟ ਹੈ। ਦੱਸਿਓ ਬਾਈ ਜੀ ਵੈਬਸਾਈਟ ਦਾ ਨਾਮ।
www.pureorganichoney.in।
ਹਾਂ, ਇਹ ਵੈਬਸਾਈਟ ਹੈ ਤੇ ਬਾਈ ਹੋਰਾਂ ਦਾ ਨੰਬਰ ਅਸੀਂ ਥੱਲੇ ਫਲੈਸ਼ ਕਰ ਰਹੇ ਹਾਂ, ਵੈਬਸਾਈਟ ਵੀ ਲਿਖੀ ਆ ਰਹੀ ਹੈ। ਤੁਸੀਂ ਵੈਬਸਾਈਟ ਦੇ ਥਰੂ ਵੀ ਕੋਈ ਵੀ ਜਿਵੇਂ bee pollen ਹੋ ਗਿਆ ਜਾਂ ਓਰੀਜਨਲ ਸ਼ਹਿਦ ਹੋ ਗਿਆ ਹਨਾ, ਰਾ ਬਿਲਕੁਲ ਕੱਚਾ ਸ਼ਹਿਦ ਜਿਹੜਾ ਹੁੰਦਾ ਉਹ ਵੀ ਮਿਲ ਜੂਗਾ।
ਤੇ ਜੇਕਰ ਤੁਸੀਂ ਕੋਈ ਵੀ ਪ੍ਰੋਡਕਟ ਤੁਸੀਂ organic ਚਾਹੁੰਦੇ ਹੋ ਤਾਂ ਤੁਹਾਨੂੰ ਬਾਈ ਹੋਰਾਂ ਕੋਲ ਮਿਲ ਜੂਗਾ ਉਹ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਮੈਂ ਤੁਹਾਨੂੰ ਬਾਈ ਹੋਰਾਂ ਦਾ ਜਿਹੜਾ ਹੁਣ ਇਹ ਫਾਰਮ ਹੈ ਅੰਦਰ ਹੈ ਨਾ ਬਣਾਇਆ ਹੋਇਆ, ਉਹ ਵੀ ਦਿਖਾ ਦਿੰਦਾ ਵੀ ਜਿੱਥੇ ਕਿਵੇਂ ਪ੍ਰੋਸੈਸ ਹੁੰਦਾ ਹੈ। ਸਾਰਾ ਤਾਮਾ ਝਾਮਾ ਰੱਖਿਆ ਹੋਇਆ, ਮਸ਼ੀਨਾਂ ਬਾਈ ਹੋਰਾਂ ਨੇ ਰੱਖੀ ਹੋਈਆਂ। ਬਾਈ ਆਜੋ ਨਾਲ, ਤੁਸੀਂ ਦੱਸੋ ਨਾਲ ਨਾਲ ਹੋ ਕੇ ਨਾ ਵੀ ਕਿੱਥੇ ਕਿੱਥੇ ਕੀ ਕੀ ਕੰਮ ਕਰਾਉਂਦੇ ਤੁਸੀਂ।
ਇਹ ਵੀਰੇ ਸਭ ਤੋਂ ਪਹਿਲਾਂ ਜਦੋਂ ਪੋਲਨ ਫਾਰਮਰ ਲੈ ਕੇ ਆਉਂਦਾ, ਕਿਉਂਕਿ ਉਹਦੇ ਚ ਮੱਖੀਆਂ ਵੀ ਹੁੰਦੀਆਂ, ਹੋਰ ਅਸ਼ੁੱਧੀਆਂ ਹੁੰਦੀਆਂ, ਸਭ ਤੋਂ ਪਹਿਲਾਂ ਇਹ ਮਤਲਬ ਸਕਰੀਨਿੰਗ ਇੱਥੇ ਪਾ ਕੇ ਸਭ ਤੋਂ ਪਹਿਲਾਂ ਇੱਥੇ ਸਕਰੀਨਿੰਗ ਕਰਦੇ।
ਝਾਰਿਆ ਜਾਂਦਾ ਹੈ, ਝਾਰਾ ਲੱਗਦਾ ਹੈ। ਬਾਈ ਆ ਜੀ ਮੈਂ ਆ ਜਿਹੜੇ ਪੇਟੀਆਂ ਪਈਆਂ, ਇਹਨਾਂ ਤੇ ਇੱਕ ਕਿਹੜੀ ਭਾਸ਼ਾ 'ਚ ਲਿਖਿਆ ਹੋਇਆ ਹੈ? ਨਾ ਪੰਜਾਬੀ ਹੈ, ਨਾ ਹਿੰਦੀ, ਨਾ ਅੰਗਰੇਜ਼ੀ ਹੈ, ਕਿਹੜੀ ਭਾਸ਼ਾ ਹੈ?
ਇਹ ਵੀਰੇ ਕੋਰੀਅਨ ਲੈਂਗੁਏਜ ਹੈ ਜੀ।
ਅੱਛਾ, ਇਹ ਉਹਨਾਂ ਨੂੰ Export ਹੁੰਦਾ ਹੈ।
ਕਰਦੇ ਹਾਂ, ਹਾਂਜੀ।
ਲੈ ਬਈ ਦੇਖ ਲਓ, ਸ਼ਾਇਦ ਕਈ ਬੰਦਿਆਂ ਨੂੰ ਐ ਭੁਲੇਖਾ ਹੁੰਦਾ ਵੀ ਉਹੀ ਭਕਾਈ ਮਾਰਦੇ ਆ ਇਹ, ਕੋਈ ਬਾਹਰ ਬੂਰ ਨਹੀਂ ਜਾਂਦਾ ਇਹਦਾ ਸਮਾਨ। ਆ ਕੋਰੀਆ ਵਾਲਿਆਂ ਵਾਸਤੇ ਡੱਬੇ ਪੈਕ ਕਰੇ ਹੋਏ ਆ, ਆਹ ਦੇਖੋ ਕੋਰੀਆ ਜਾਂਦਾ ਇਹ ਸਾਰਾ ਸਮਾਨ।
ਇੱਥੇ ਵੀਰੇ ਸਭ ਤੋਂ ਪਹਿਲਾਂ ਤਾਂ ਉਹ ਡਰਾਈ ਹੁੰਦਾ ਇਹ, ਉਹ ਲਾਸਟ ਦੇ ਵਿੱਚ ਡਰਾਇਰ ਲੱਗਾ ਹੋਇਆ ਵੱਡਾ।
ਠੀਕ ਹੈ।
ਉਹਦੇ 'ਚ ਇਹ ਡਰਾਈ ਹੁੰਦਾ ਤੇ ਇਹਨੂੰ ਆਪਾਂ ਕਿਉਂਕਿ ਜ਼ਿਆਦਾ ਟੈਂਪਰੇਚਰ ਵੀ ਨਹੀਂ ਦੇ ਸਕਦੇ ਹੈਗੇ, ਜੇ ਆਪਾਂ ਇਹਨੂੰ ਵੱਧ ਟੈਂਪਰੇਚਰ ਦੇ ਦਈਏ ਤਾਂ ਇਹ ਕਲਰ ਇਹਦਾ ਚੇਂਜ ਹੋ ਜਾਂਦਾ, ਤਾਂ ਇਹਨੂੰ 45 ਡਿਗਰੀ।
ਇਹ ਹੈ ਡਰਾਇਰ?
ਹਾਂਜੀ, ਇਹ ਸਾਹਮਣੇ ਆਟੋਮੈਟਿਕ ਡਰਾਇਰ ਹੈ। ਜਦੋਂ ਇਹਨੂੰ ਆਪਾਂ ਮਤਲਬ ਟੈਂਪਰੇਚਰ ਸੈੱਟ ਕਰ ਦਿੰਦੇ ਆ ਇਹਦਾ ਤੇ ਇਹ ਮਤਲਬ SS ਦੀਆਂ ਟਰੇਆਂ ਇਹਦੇ 'ਚ।
ਠੀਕ ਹੈ।
ਤੇ ਉੱਥੇ ਇਹ ਡਰਾਈ ਹੁੰਦਾ ਜੀ। ਡਰਾਈ ਹੋਣ ਤੋਂ ਬਾਅਦ ਇਹ ਨੈਕਸਟ ਲੈਵਲ ਤੇ ਆਪਾਂ ਇੱਧਰ ਸਕਰੀਨਿੰਗ ਲੱਗਿਆ ਹੋਇਆ ਆਪਣਾ, ਇਹਦੇ 'ਚ ਪਾਊਡਰ ਅਲੱਗ ਹੋ ਜਾਂਦਾ ਜੀ।
ਠੀਕ ਹੈ।
ਤੇ ਹੋਰ ਜੇ ਮੋਟਾ ਦਾਣਾ ਉਹ ਅਲੱਗ ਨਿਕਲ ਜਾਂਦਾ ਤੇ ਜੋ ਸਪੈਸ਼ਲ ਮਤਲਬ ਸਪੈਸੀਫਿਕ ਜੋ ਹੈਗੀ ਹੈ ਉਹ ਅਲੱਗ ਆ ਜਾਂਦੀ ਹੈ। ਇਹਦੇ 'ਚ ਆਪਾਂ ਲਾ ਕੇ ਜੇ ਫਿਰ ਵੀ ਕੋਈ ਅਸ਼ੁੱਧੀ ਰਹਿ ਜੇ, ਇਹਦੇ 'ਚ ਪਾ ਕੇ ਜੀ ਇਧਰੋਂ ਅੱਗੇ।
ਹਾਂ, ਮਤਲਬ ਤੀਸਰੀ ਵਾਰੀ ਕਲੀਨ ਹੋ ਰਿਹਾ ਇੱਥੇ।
ਹਾਂਜੀ, ਬਿਲਕੁਲ। ਇਹ ਤੋਂ ਬਾਅਦ ਅੱਗੇ ਇਹ ਇਹਦੇ 'ਚ ਡਰਮ 'ਚ ਚਲਾ ਜਾਂਦਾ ਲੇਅਰ ਰਾਹੀਂ ਜੀ। ਇਹ ਆਪਣੀ ਵੈਕਿਊਮ ਪੈਕਿੰਗ ਮਸ਼ੀਨ ਹੈ।
ਠੀਕ ਹੈ।
ਇਹ ਵਿੱਚੋਂ ਏਅਰ ਸ਼ੱਕ ਕਰ ਲੈਂਦੀ ਹੈ ਜੀ। ਤੇ ਉਹਦੇ ਬਾਅਦ ਵੈਕਿਊਮ ਪੈਕਿੰਗ ਹੋ ਜਾਂਦਾ ਜੀ। ਇਹ ਜੀ ਬ੍ਰਿਕ ਹੋ ਜਾਂਦਾ ਜੀ।
ਹਾਂ, ਇਹ ਮਤਲਬ ਇਹਦੀ ਫਿਰ ਹੁਣ 2 ਸਾਲ ਦੀ ਲਾਈਫ ਹੈ।
ਹਾਂਜੀ।
ਠੀਕ ਹੈ।
ਜਿੰਨਾ ਵੀ ਹੁਣ ਇਹ ਪਿਆ ਜੀ, ਸਾਰਾ ਅਸੀਂ ਪੈਕਿੰਗ ਕਰਕੇ ਉੱਪਰੋਂ ਰੈਪ ਕੀਤਾ ਹੋਇਆ ਜੀ ਇਹ ਫਿਲਮ ਨਾਲ।
ਠੀਕ ਹੈ।
ਹਾਂਜੀ।
ਫਿਰ ਇਹ ਤੁਹਾਡੇ ਕੋਲ ਉੱਥੋਂ ਕੰਟੇਨਰ ਵਗੈਰਾ ਆਉਂਦੇ ਹੋਣੇ ਹਨਾ?
ਹਾਂ, ਇਹ ਕੰਟੇਨਰ, ਇਹ ਤਾਂ ਜਿਹੜਾ ਕੰਟੇਨਰ ਤੋਂ ਓਵਰ ਹੋ ਗਿਆ ਜੀ ਹੁਣ ਉਹ ਹੈ, ਇਹ ਇੰਡੀਆ ਦੇ ਵਿੱਚ ਹੀ ਸੇਲ ਹੋਣਾ ਜੀ ਹੁਣ।
ਅੱਛਾ, ਇਹ ਇੱਥੇ ਹੀ ਹੋਏਗਾ, ਉਹ ਜਿਹੜਾ ਹੁਣ ਉਹ ਚੋਂ ਬਚ ਕੇ ਰਹਿ ਗਿਆ।
ਹਾਂਜੀ।
ਠੀਕ ਹੈ।
ਹੁਣ ਇੰਡੀਆ ਦੇ ਵਿੱਚ ਹੀ ਸੇਲ ਹੋਣਾ ਜੀ ਇਹ।
ਠੀਕ ਹੈ। ਤੇ ਬਾਈ ਹੋਰਾਂ ਦਾ ਆਪਣਾ ਬ੍ਰਾਂਡ ਹੈ ਜਿਹਦਾ ਨਾਮ ਹੈ ਟਵਿਨ ਵਾਇਸ, ਤੇ ਇਸ ਬ੍ਰਾਂਡ ਤੋਂ ਇਹਨਾਂ ਦੀ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਇੱਥੇ ਪ੍ਰੋਡਕਟ ਹੈ ਉਹ ਪੈਕ ਹੋ ਕੇ ਜਾਂਦਾ ਹੈ। ਬਈ ਇੱਕ ਚੀਜ਼ ਹੁੰਦੀ ਹੈ ਵੀ ਕਈ ਕਹਿੰਦੇ ਆ ਵੀ ਸ਼ਹਿਦ ਜਿਹੜਾ ਵਧੀਆ ਉਹ ਹੁੰਦਾ ਜਿਹੜਾ ਜੰਮਦਾ ਨਹੀਂ ਹੈਗਾ। ਕਈ ਸ਼ਹਿਦ ਜਿਹੜੇ ਘਰਾਂ ਜੰਮ ਜਾਂਦੇ ਆ, ਜਦ ਕਿ ਹੁੰਦੇ ਉਹ ਪਿਓਰ ਹੀ ਹੈ। ਇਹ ਕੀ ਕਾਰਨ ਹੁੰਦਾ ਹੈ?
ਦੇਖੋ ਜੀ, ਇਦਾਂ ਜਾਮਣ ਨਾ ਜਾਮਣ ਦਾ ਕਿ ਫੁੱਲ ਤੇ ਤੇ ਮੌਸਮ ਤੇ ਡਿਪੈਂਡ ਕਰਦਾ। ਹੁਣ ਜਿੱਦਾਂ ਪੰਜਾਬ ਦੇ ਵਿੱਚ, ਪੰਜਾਬ, ਹਰਿਆਣਾ, ਆਪਣਾ ਨਾਰਥ ਇੰਡੀਆ ਜਿਹੜਾ, ਇਹ ਸਰਦ ਰੁੱਤ ਦੇ ਫੁੱਲਾਂ ਦਾ ਜਿਹੜਾ ਸ਼ਹਿਦ ਹੁੰਦਾ, ਇਹਦੇ ਵਿੱਚ ਸਰੋਂ ਦੀ ਮਾਤਰਾ, ਤੋੜੀਏ ਦੇ ਫੁੱਲਾਂ ਦੀ ਮਾਤਰਾ ਵੱਧ ਹੁੰਦੀ, ਮਾਤਰਾ ਦੇ ਸ਼ਹਿਦ ਦੀ ਮਾਤਰਾ ਵੱਧ ਹੁੰਦੀ ਹੈ ਤੇ ਉਹ ਗਲੂਕੋਜ਼ ਦੀ ਮਾਤਰਾ ਵੱਧ ਹੋਣ ਕਰਕੇ ਉਹ ਜੰਮਦਾ ਹੀ ਜੰਮਦਾ ਜੀ।
ਅੱਛਾ, ਮਤਲਬ ਇਹ ਜ਼ਰੂਰੀ ਨਹੀਂ ਹੈਗਾ ਵੀ ਜਿਹੜਾ ਜੰਮਦਾ ਹੈ ਉਹ ਨਕਲੀ ਸ਼ਹਿਦ ਹੈ।
ਨਹੀਂ, ਨਹੀਂ, ਨਹੀਂ।
ਇਹ ਕਿਵੇਂ ਦੇ ਫੁੱਲ ਤੋਂ ਮੱਖੀ ਨੇ ਤਿਆਰ ਕੀਤਾ ਹੈ, ਇਹ ਉਸ ਚੀਜ਼ ਤੇ ਡਿਪੈਂਡ ਕਰਦਾ ਹੈ।
ਬਿਲਕੁਲ, ਬਿਲਕੁਲ, ਬਿਲਕੁਲ ਜੀ।
ਠੀਕ ਹੈ। ਸੋ ਦੋਸਤੋ, ਇਹ ਜਿਵੇਂ ਹੁਣ ਕਿਉਂਕਿ ਇਹ ਮੈਨੂੰ ਤਾਂ ਯਾਦ ਆਇਆ ਵੀ ਆਹ ਥੋੜ੍ਹਾ ਥੋੜ੍ਹਾ ਜਿਹਾ ਜੰਮਿਆ ਹੋਇਆ ਹੈ, ਹੈ ਇਹ ਪਿਓਰ ਹੈ ਹਨਾ, ਪਰ ਜੰਮਿਆ ਹੋਇਆ, ਯਾਨੀ ਕਿ ਇਹ ਆਪਣੇ ਜਿਹੜਾ ਨਾਰਥ ਸਾਈਡ ਜਿਹੜਾ ਵੀ ਪ੍ਰੋਡਕਸ਼ਨ ਹੋਊਗੀ ਸ਼ਹਿਦ ਦੀ, ਉਹ ਜੰਮੂਗਾ।
ਦਸੰਬਰ, ਜਨਵਰੀ, ਫਰਵਰੀ।
ਅੱਛਾ।
ਹਾਂਜੀ, ਜਿਹੜਾ ਮਾਰਚ ਦੇ ਵਿੱਚ ਸਫੈਦੇ ਦੇ ਫੁੱਲਾਂ ਦਾ ਸ਼ਹਿਦ ਹੈ, ਉਹ ਘੱਟ ਜੰਮਦਾ, ਉਹਦੇ ਚਾਂਸ ਬਹੁਤ ਘੱਟ ਹੈ। ਤੇ ਇੱਕ ਆਪਣੇ ਰੋਪੜ ਦਾ ਏਰੀਆ, ਸ਼ਿਵਾਲਿਕ ਦੀ ਪਹਾੜੀਆਂ ਦਾ ਏਰੀਆ ਜਿਹੜਾ, ਇਹਨੂੰ ਆਪਾਂ ਮਲਟੀ ਫਲੋਰਾ ਕਹਿ ਦਿੰਦੇ ਆ। ਇਹਦੇ 'ਚ ਤਿੰਨ ਚਾਰ ਤਰ੍ਹਾਂ ਦੇ ਫੁੱਲ ਹੁੰਦੇ ਆ, ਜਿੱਦਾਂ ਕੜ੍ਹੀ ਪੱਤਾ, ਫਲਾਹੀ ਹੋ ਗਈ, ਟਾਹਲੀ ਹੋ ਗਈ, ਇਹਨਾਂ ਦੇ ਫੁੱਲਾਂ ਦਾ ਸ਼ਹਿਦ ਵੀ ਨਹੀਂ ਜੰਮਦਾ ਹੈਗਾ।
ਅੱਛਾ।
ਹਾਂਜੀ।
ਠੀਕ ਹੈ, ਬਲਕਿ ਬੇਸਿਕਲੀ ਇਹ ਚੀਜ਼ ਜਿਹੜੀ ਡਿਪੈਂਡ ਕਰਦੀ ਹੈ ਫੁੱਲ ਤੇ, ਵੀ ਉਸ ਮੱਖੀ ਨੇ ਕਿਹੜੇ ਫੁੱਲ ਤੋਂ ਸ਼ਹਿਦ ਤਿਆਰ ਕੀਤਾ।
ਬਿਲਕੁਲ, ਬਿਲਕੁਲ ਜੀ।
ਠੀਕ ਹੈ। ਬਾਈ ਹੋਰਾਂ ਕੋਲ ਇੱਕ ਇਹ ਆਪਣਾ ਪੇਟੈਂਟ ਪ੍ਰੋਡਕਟ ਹੈ, ਇਹਨਾਂ ਨੇ ਆਪ ਡਿਜ਼ਾਈਨ ਕੀਤਾ ਹੋਇਆ ਹੈ ਤੇ ਇਹਨਾਂ ਨੇ ਪੇਟੈਂਟ ਵੀ ਕਰਾਇਆ ਹੋਇਆ ਹੈ। ਇਹ ਪੋਲਨ ਇਕੱਠਾ ਕਰਨ ਵਾਸਤੇ ਹੈ ਵੀ ਜਿਹੜੀ ਮਧੂਮੱਖੀ ਹੁੰਦੀ ਹੈ ਉਹਦੇ ਤੋਂ ਪੋਲਨ ਕਿਵੇਂ ਇਕੱਠਾ ਕਰੀਦਾ ਹੈ, ਇਹ ਉਸ ਚੀਜ਼ ਦਾ ਹੈ। ਬਾਈ, ਇਹਦੀ ਵੀ ਦੱਸੋ ਫਿਰ ਗੱਲਬਾਤ ਹੁਣ।
ਆਪਾਂ ਇਹ ਫਿਰ ਇੰਡੀਆ ਦੇ ਫਾਰਮ ਦੇ ਅਕੋਰਡਿੰਗ ਤਿਆਰ ਕੀਤਾ, ਇਹ ਡਿਜ਼ਾਈਨ ਕੀਤਾ।
ਠੀਕ ਹੈ।
ਇਹਦੀ ਕੀਮਤ ਵੀ ਆਪਾਂ 120 ਰੁਪਿਆ ਰੱਖੀ ਸੀਗੀ ਜੀ ਸ਼ੁਰੂਆਤ ਦੇ ਵਿੱਚ। ਅੱਜ ਆਪਾਂ ਇਹਨੂੰ 130-35 ਰੁਪਏ ਤੱਕ, 12% ਉੱਪਰ ਇਹਦੇ GST ਹੈ, ਦੇ ਰਹੇ ਹਾਂ। ਸ਼ੁਰੂਆਤ ਦੇ ਵਿੱਚ ਅਸੀਂ ਇਹ 100 ਰੁਪਏ ਤੋਂ ਹੀ ਸ਼ੁਰੂ ਕੀਤਾ ਸੀਗਾ।
ਠੀਕ ਹੈ।
ਹਾਂਜੀ।
ਸੋ ਇਹ ਬਾਈ ਹੋਰਾਂ ਦਾ ਆਪਣਾ ਪੇਟੈਂਟ ਪ੍ਰੋਡਕਟ ਹੈ ਤੇ ਇਹ ਕਾਮਯਾਬ ਵੀ ਹੈ। ਆਹ ਦੇਖੋ, ਆਹ ਸ਼ਹਿਦ ਨਾਲ ਭਰਿਆ ਹੋਇਆ ਹੈ ਪੂਰਾ। ਤੇ ਇਹ ਕੀ ਕਹਿੰਦੇ ਕੀ ਆ ਬਾਈ ਇਹਨੂੰ?
ਇਹਨੂੰ ਹਨੀਕੌਮ ਕਹਿੰਦੇ ਆ ਜੀ।
ਹਨੀਕੌਮ। ਇਹ ਦੇਖੋ, ਆਹ ਤੁਸੀਂ ਇੱਥੋਂ ਵੀ ਕੱਢ ਕੇ ਜਮਾਂ ਕੁਦਰਤੀ, ਮਤਲਬ ਜਮਾਂ ਤੁਹਾਡੇ ਸਾਹਮਣੇ ਨਿਕਲੂਗਾ, ਇੱਥੋਂ ਵੀ ਖਾ ਸਕਦੇ ਹੋ ਤੁਸੀਂ। ਪਤਾ ਕੀ ਹੁੰਦਾ ਹੈ, ਕਈ ਵਾਰ ਨਾ ਬੰਦੇ ਨੂੰ ਆਪਾਂ ਜਿੰਨਾ ਮਰਜ਼ੀ ਕਹਿ ਦਈਏ ਵੀ ਯਾਰ ਇਹ ਓਰੀਜਨਲ ਹੈ, ਹੁਣ ਇਹਦੇ ਨਾਲੋਂ ਤੇ ਓਰੀਜਨਲ ਕੁਛ ਨਾ ਹੋ ਸਕਦਾ ਵੀ ਇਹਦਾ ਜਮਾਂ ਜਿੱਥੋਂ ਮੱਖੀਆਂ ਨੇ ਉੱਥੋਂ ਚੱਕ ਕੇ ਲਿਆਂਦਾ ਹੋਇਆ ਹੈ, ਵੀ ਇੱਥੋਂ ਵੀ ਕੱਢ ਕੇ ਤੁਹਾਨੂੰ ਦੇ ਦਾਂਗੇ, ਵੀ ਕੋਈ ਕਿਸੇ ਤਰ੍ਹਾਂ ਦਾ ਭੁੱਲ ਭੁਲੇਖਾ ਰਹਿ ਹੀ ਨਾ ਜਾਏ ਬੰਦੇ ਦੇ ਮਨ 'ਚ। ਸੋ ਮੈਂ ਤੁਹਾਨੂੰ ਬਾਈ ਹੋਰਾਂ ਦਾ ਜਿਹੜਾ ਕੰਮ ਸੀਗਾ bee pollen ਦਾ ਤੇ ਬੀ ਕੀਪਿੰਗ ਦਾ ਜਿੰਨਾ ਵੀ ਕੰਮ ਹੈ, ਉਹਦੀਆਂ ਕੁਝ ਅੰਦਰੂਨੀ ਜਾਣਕਾਰੀਆਂ, ਉਹ ਮੈਨੂੰ ਤੇ ਅੱਜ ਕੱਲ੍ਹ ਅੱਜ ਬਹੁਤ ਕੁਝ ਜਾਣਨ ਨੂੰ ਮਿਲਿਆ ਹੈ। ਤੁਹਾਨੂੰ ਵੀ ਦੋਸਤੋ ਬਹੁਤ ਕੁਝ ਪਤਾ ਲੱਗਿਆ ਹੋਏਗਾ। ਸੋ ਤੁਹਾਨੂੰ ਅੱਜ ਦਾ ਇਹ ਐਪੀਸੋਡ ਕਿਵੇਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਕਿਸੇ ਵੀ ਤਰ੍ਹਾਂ ਦੀ ਬੀ ਕੀਪਿੰਗ ਨਾਲ ਰਿਲੇਟਡ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੋਏ, ਕੋਈ ਪ੍ਰੋਡਕਟ ਚਾਹੀਦਾ ਹੋਏ, ਬਾਈ ਹੋਰਾਂ ਨੂੰ ਕੰਟੈਕਟ ਬੇਝਿਜਕ ਕਰਿਓ, ਬੜੇ ਘੈਂਟ ਬੰਦੇ ਆ। ਮੈਂ ਜਿਵੇਂ ਵਾਅਦਾ ਕਰਦਾ ਹੁੰਨਾ ਵੀ ਮੈਂ ਤੁਹਾਨੂੰ ਕਦੇ ਵੀ ਗਲਤ ਚੀਜ਼ ਰਿਕਮੈਂਡ ਨਹੀਂ ਕਰਦਾ ਆਪਣੇ ਚੈਨਲ ਤੇ। ਤੁਸੀਂ ਮੇਰੇ ਤੇ ਟਰਸਟ ਕੀਤਾ ਹੈ ਤੇ ਮੇਰਾ ਬਾਈ ਹੋਰਾਂ ਤੇ ਟਰਸਟ ਹੈ, ਬਸ ਭਰੋਸਾ ਰੱਖਿਓ ਤੇ ਜੋ ਵੀ ਚੀਜ਼ ਮਿਲੂਗੀ ਜਮਾਂ ਪਿਓਰ ਮਿਲੂਗੀ। ਤੇ ਅੱਜ ਦਾ ਇਹ ਤੁਹਾਨੂੰ ਐਪੀਸੋਡ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ। ਬੜੀ ਜਲਦੀ ਨਵੀਂ ਵੀਡੀਓ ਤੇ ਨਵੇਂ ਟੌਪਿਕ ਤੇ ਹਾਜ਼ਰ ਹੋਊਂਗਾ। ਸਤਿ ਸ਼੍ਰੀ ਅਕਾਲ ਜੀ।